ਕੋਤਾ ਬਾਤਾਂ ਕੋਸ਼ਟ ਪਾਸਮਾਨ ਕੋ ਬੜਾ ਜਵਾਬ ਸੱਜਾ ਗਿਆ ਤੈਨੂੰ ਗੱਲਾਂ ਆਉਂਦੀਆਂ ਯਾਰ ਮੈਂ ਦੋ ਦਿਨ ਮੈਂ ਦੋ ਦਿਨ ਨਹੀਂ ਟੁੱਟਿਆ ਕੋਈ ਮਤਵਾ ਚ ਕੀ ਕਰ ਤੂੰ ਕਦੀਪਾਂ ਦੇ ਜਵਾਬ ਮਾਰਦੇ ਕਿੱਤੇ ਲਾਉਂਦੇ ਇਹਨੇ ਤੂੰ ਕੀ ਕਰ できるだけ。

ਸਾਡੇ ਘਟਨਾ ਵਾਪਰੀ ਮੇਰਾ ਭਤੀਜਾ ਸੀਗਾ ਨੌਜਵਾਨ ਕੱਲਾ ਇਕੱਲਾ ਸੀਗਾ ਜੀ ਉਹ ਚਾਰ ਭੈਣਾਂ ਜੋਦੇ ਉਹਨੂੰ ਸਰਪੰਚ ਦਾ ਮੁੰਡਾ ਭੋਨਾ ਚੌਂਜੇ ਬਿਠਾ ਕੇ ਲੈ ਗਿਆ ਮੋਟਰਸਾਈਕਲ ਤੇ ਆਪਦੀ ਮੋਟਰ ਤੇ ਲਾ ਕੇ ਉਹਦੇ ਟੀਕਾ ਲਾ ਕੇ ਨਸ਼ੇ ਵਾਲਾ ਉਹਦੀ ਮੌਤ ਹੋ ਗਈ ਉਹਤੇ ਸਾਨੂੰ ਦੱਸਿਆ ਤੱਕਨੇ ਦੋ ਬੰਦੇ ਆ ਜੀ ਕਦੋਂ ਲੈ ਕੇ ਗਏ ਸੀ ਉਹਨੂੰ ਦੋ ਘੰਟੇ ਦਾ ਟਾਈਮ ਸੀ ਜੇ ਮਰ ਲੈ ਕੇ ਗਏ 2 2 1/2 ਦਾ ਟਾਈਮ ਸੀਗਾ ਤੇ ਸਾਨੂੰ ਗੱਸਦੇ 3:30 ਵਜੇ 4 ਵਜੇ ਮੁੰਡਾ ਜਾ ਕੇ ਘਰੇ ਦੱਸਨੇ ਹਰ ਰਾਤ ਦਾ ਮੁੰਡਾ ਛੋਟਾ ਮਰਿਆ ਪਿਆ ਉੱਥੇ ਫਿਰਥੋਂ ਲਾਸ਼ ਕਿੱਥੋਂ ਮਿਲੀ ਕੋਟੇ ਇਹ ਸਰਪੰਚ ਦੀ ਮੋਟਰ ਤੋਂ ਮਿਲੀ ਆ ਪਹਿਲਾਂ ਵੀ ਮੁੰਡਾ ਕੋਡਾ ਕੋ ਨਸ਼ਾ ਵੀ ਕਰਦਾ ਸੀ ਨਸ਼ਾ ਤਾਂ ਕਰਦਾ ਹੋਊਗਾ ਇਹ ਨਹੀਂ ਕਿ ਨਹੀਂ ਕਰਦਾ ਕਰਦਾ ਸੀ ਹੋਊਗਾ ਤੇ ਪਰ ਇਸ ਤਰ੍ਹਾਂ ਗੱਡੀ ਲਾ ਕੇ ਅਸੀਂ ਲੇਵਰ ਕਰਕੇ ਆਈ ਸੀ ਆ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹਦੇ ਕੋਲ ਪੈਸੇ ਆ ਸਰਪੰਚ ਦਾ ਮੁੰਡਾ ਭੋਨਾਂ ਚੌਂਕ ਵਿੱਚ ਆ ਕੇ ਮੋਟਰਸਾਈਕਲ ਤੇ ਬਿਠਾ ਕੇ ਲੈ ਗਿਆ ਜੀ ਮੋਟਰਸਾਈਕਲ ਤੇ ਬਿਠਾ ਕੇ ਜਾ ਕੇ ਆਪਦੀ ਮੋਟਰ ਤੇ ਲੱਜ ਕੇ ਉਹਦੇ ਟੀਕਾ ਲਾਇਆ ਬਾਅਦ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਪਾਣੀ ਪੋਣੀ ਪਾਇਆ ਉੱਪਰ ਜੀ ਨਹੀਂ ਬਟਿਆ ਉਹ ਬਾਅਦ ਸਾਨੂੰ ਹੋਰ ਨਾਲ ਨਹੀਂ ਸਕਦੇ ਦੱਸਿਆ ਸੁਨਹਿਰ ਆਇਆ ਕਿ ਤੁਹਾਡਾ ਮੁੰਡਾ ਉੱਥੇ ਮੋਟਰ ਤੇ ਮਰਿਆ ਬੰਦਾ ਕੀ ਆ ਮੁੰਡੇ ਦਾ ਤੁਹਾਡੇ ਵਿਰਿੰਦਰ ਸਿੰਘ ਆ ਜੀ ਤੇ ਤੁਸੀਂ ਇਹਦੇ ਬਾਰੇ ਕੋਈ ਪੁਲਿਸ ਨੂੰ ਜਾਣਕਾਰੀ ਦਿੱਤੀ ਹਾਂ ਜੀ ਪੁਲਿਸ ਨੂੰ ਜਾਣਕਾਰੀ ਦਿੱਤੀ ਪੁਲਿਸ ਆਪ ਚੱਕ ਮੁਲਾਜ਼ਮ ਚੱਕ ਕੇ ਲਿਆਏ ਆ ਲਾਸ਼ ਨੂੰ ਇੱਥੇ ਮੌਕਾ ਸਰਕਾਰੀ ਹਸਪਤਲ ਹਸਪਤਲ ਤੇ ਲਿਆਏ ਸੀ ਤੇ ਇੱਥੇ ਕਾਰਵਾਈ ਪਾਉਣ ਲੱਗੇ ਸੀਗੇ ਤੇ ਥਾ ਹੌਲਦਾਰ ਸਾਹਿਬ ਕਹਿੰਦੇ ਸਾਡੇ ਮੁਤਾਬਕ ਤੁਸੀਂ ਕਹਿੰਦੇ ਲਿਖਾਓ ਵੀ ਤੁਸੀਂ ਕਹਿੰਦੇ ਅਟੈਕ ਹੋਇਆ ਇਹਨੂੰ ਟੈਕ ਅਟੈਕ ਕਿਵੇਂ ਕਹਿ ਦਈਏ ਸਾਰਾ ਪਿੰਡ ਦਾ ਪਿੰਡ ਅਸੀਂ ਇਕੱਠਾ ਹੋਏਵੇਂ ਆ ਸਾਡੇ ਸਾਹਮਣੇ ਸਾਡਾ ਪੁੱਤਰ ਮਰਿਆ ਪਿਆ ਕਿਵੇਂ ਕਹਿ ਦਈਏ ਅਟੈਕ ਕਿੰਨੇ ਮੁੰਡੇ ਦੀ ਉਮਰ ਕਿੰਨੀ ਹੈ ਜੀ ਉਮਰ ਸਾਰੀ ਉਹਦੀ ਹੈਗੀ 24 ਸਾਲ ਦੀ ਉਮਰ ਆ ਠੀਕ ਹੋ ਸਕਦਾ ਤੁਹਾਨੂੰ ਪਤਾ ਵੀ ਇਹ ਨਸ਼ੇ ਦੀਏ ਕਰਕੇ ਹਾਂ ਨਸ਼ੇ ਦਾ ਕਰਕੇ ਹਾਂ ਜਿੱਦੀ ਟੀਕਾ ਲੱਗਾਈ ਉਹਦੇ ਉਹਦੇ ਖੂਨ ਵੀ ਨਿਕਲਿਆ ਬਾਹ ਦੇ ਵਿੱਚੋਂ ਉਹਨਾਂ ਨੇ ਟੀਕਾ ਲਾਇਆ ਬੜਾ ਨੇ ਵੀ ਲੱਗਾ ਹੋਇਆ ਛੱਡ ਕੇ ਭੱਜ ਗਏ ਰੋਣੇ ਟੀਕਾ ਲੱਗ ਦੋ ਮੁੰਨੇ ਮੁੰਡੇ ਮੁੰਡਾ ਵਿਆਹੇ ਵੇ ਮੁੰਡਾ ਨਹੀਂ ਇਕੱਲਾ ਹੀ ਇੱਕ ਵਾਰਾਈ ਸੀਗਾ ਇਕੱਲਾ ਹੀ ਮੁੰਡਾ ਸੀ ਇੱਕ ਵਾਰਾ ਸੀ ਭਤੀਜਾ ਮੇਰਾ ਆਹ ਚੰਗਾ ਜੀ। ਤੁਹਾਡੇ ਦੀ ਆਪਾਂ ਤਾਂ ਬਹੁਤ ਕਿਉਂ ਕੀ ਹਾਸਾ ਵਾਪਰੇ ਬੋਲੇ। ਹਾਸਾ ਵਾਪਰੇ ਜੀ ਅਸੀਂ ਝੋਨਾ ਲਾਉਨੇ ਆਂ ਕੀ ਇਹਦਾ ਪਿਓ ਜਿਹੜਾ ਮੇਰੇ ਨਾਲ ਝੋਨਾ ਲਾਉਂਦਾ। ਸਾਨੂੰ ਫੋਨ ਗਿਆ। ਸਾਨੂੰ ਕਹਿੰਦੇ ਵੀ ਤੁਹਾਡਾ ਮੁੰਡਾ ਵੀ ਨਸ਼ਾ ਕਰਕੇ ਉੱਥੇ ਪਿਆ ਹੈ। ਮੈਂ ਉੱਥੋਂ ਮੋਟਰਸਾਈਕਲ ਦੇ ਕੇ ਘੱਲਿਆ ਇਹਦੇ ਪਿਓ ਨੂੰ ਮੈਂ ਕਹਿੰਦਾ ਜਾ ਤੂੰ ਜਾ ਕੇ ਉਹਨੂੰ ਲੈ ਕੇ ਆ। ਤੇ ਜਦੋਂ ਘਰੇ ਆਇਆ ਤੇ ਮੈਂ ਉਸ ਤੋਂ ਬਾਅਦ ਫੋਨ ਲਾਇਆ ਮੈਨੂੰ ਕਹਿੰਦੇ ਜੀ ਆਪਣਾ ਤਾਂ ਵੀ ਮੁੰਡਾ ਪੂਰਾ ਹੋ ਗਿਆ। ਮੈਂ ਕਿਹੜੇ-ਕਿਹੜੇ ਸੀਗੇ ਉਹਨੇ ਕਹਿ ਵੀ ਇੱਕ ਤਾਂ 500 ਦਾ ਮੁੰਡਾ ਮੀਕਾ ਹੈ। ਕੀ ਇੱਕ ਉਹਦੇ ਨਾਲ ਹੈਪੀ ਆ ਮੁੰਡਾ ਵੇੜਿਓ ਵੀ ਉਹ ਨਾਲ ਫਿਰ ਮੈਂ ਉੱਥੋਂ ਜਦੋਂ ਆਇਆ ਤੇ ਮੇਰੇ ਆਉਣੇ ਨੂੰ ਖਾਤਮਤੀ ਫਿਰ ਆਇ ਨੋਤੀ ਲੈ ਲਾਜ ਕਿਥੋਂ ਲਾਜ ਅਚਰ ਪੈਂਚ ਦੀ ਮੋਟਰ ਸੋਚਾ ਚੱਕੀ ਲੈਂਦੀ ਆ ਪਹਿਲਾਂ ਥੱਲੇ ਪਾਇਆ ਸੀਗਾ ਕਵਰ ਛੋਟਾ ਜਿਹਾ ਬਿਚਾ ਕੇ ਉਹਦੇ ਤੇ ਪਾਣੀ ਪਾਈ ਗਏ ਤੇ ਮੁੜ ਕੇ ਇਹਨਾਂ ਨੇ ਜਦੋਂ ਜਿਹੜੇ ਮੁੰਡੇ ਮੂਰੀ ਆਏ ਤੇ ਉਹਨਾਂ ਨੇ ਚੱਕ ਕੇ ਮੰਜੇ ਤੇ ਪੱਪਾ ਲਿਆ ਲੈ ਤੇ ਤੁਹਾਨੂੰ ਕਿਵੇਂ ਪਤਾ ਲੱਗੇ ਵੀ ਨਸ਼ੇ ਵਾਲੀ ਇਹਦੀ ਮੋਟਰ ਮੈਂ ਨਛਾਇਆ ਸਾਹਿਬ ਦੂਜਾ ਵੀ ਜਿਹੋ ਉਹਨਾਂ ਨੇ ਟੀਕਾ ਲੱਗਾ ਸੀਗਾ ਤੇ ਕੁੜੀ ਇੰਨਾ ਟੋਟਾ ਉਹਦੀ ਜੇਬ ਦੇ ਵਿੱਚ ਰਾਂਝਾ ਦਾ ਇਹਨਾਂ ਨੇ ਤੋੜ ਕੇ ਪਾਇਆ ਹੈ ਰਾਂਝਾ ਦੀ ਜੇਬ ਹਾਂ ਹਾਂ ਜੀ ਹਾਂ ਜੀ ਸੂਈ ਵਾਲਾ ਜਿਹੜਾ ਨਖਾਰਾ ਨਾ ਮੂਰੇ ਪਹਿਲਾਂ ਤੁਹਾਡਾ ਮੋਡਲੂਸ਼ਨ ਕੱਟੋ ਸੀ ਸਭ ਵੀ ਅਸੀਂ ਅਸੀਂ ਕਹਿ ਨਹੀਂ ਕਰਦਾ ਨਹੀਂ ਕਰਦਾ ਕਰਦਾ ਹੋਊਗਾ ਜਦੋਂ ਮੰਦਿਰ ਦੇ ਨਾਲ ਰੱਖ ਦਲ ਕੇ ਕਿੰਨੀ ਉਮਰ ਕਿੰਨੀ ਸੀ ਕਿੰਨੀ ਉਮਰ ਨਾ 23-24 ਸਾਲ ਦੀ ਉਮਰ ਨਾਂ ਕਿਸੇ ਦਾ ਨਾਂ ਅਸੀਂ ਤਾਂ ਉਹਨੂੰ ਗੋਲੂ ਦੇ ਨਾਂ ਤੇ ਜਾਣਦੇ ਹਾਂ ਬਲਤੇਜ ਨਾਂ हां ਤੇ ਨਾਮ ਦਾ ਅਵਿੰਦਰ ਆ ਨਾ ਫੁਰਕੀ ਮੰਤਰ ਅਸੀਂ ਤਾਂ ਮੰਗ ਇਹ ਕਰਦੇ ਆ ਵੀ ਉਹਨਾਂ ਤੇ ਮੁੰਡਿਆਂ ਤੇ ਕਾਰਵਾਈ ਕੀਤੀ ਜਾਵੇ ਦੋਨਾਂ ਤੇ ਉਹ ਜਵੇਂ ਆ ਤਾਂ ਨਸ਼ੇ ਨਾਲ ਮੌਤਾ ਹੋ ਰੀਆਂ ਲੋਕਾਂ ਦਾ ਆਂਦੀਆਂ ਸਰਕਾਰ ਨੂੰ ਸਰਕਾਰ ਨੂੰ ਅਸੀਂ ਇਹੀ ਮੈਸੇਜ ਦਿੰਨੇ ਆ ਵੀ ਜਿਹੜੇ ਪਿੰਡਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਨਸ਼ਾ ਵੇਚਦੇ ਇਹ ਉਹਨਾਂ ਤੇ ਉਹਨਾਂ ਦੇ ਨੱਥ ਪਾਈ ਜਾਵੇ ਜਿਹੜੇ ਉਹਨਾਂ ਨੂੰ ਛਡਾਉਂਦੇ ਆ ਉਹਨਾਂ ਦੀ ਬਜਾਏ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਇਹ ਵਿਰਿੰਦਰ ਕੁਮਾਰ ਗੋਲੂ ਹੈ ਜੀ ਪਿੰਡ ਬੋਨਾ ਦਾ ਤੇ ਜਿਨ੍ਹਾਂ ਨੇ ਐਲੀ ਸ਼ਮੀ ਵੀ ਲਾਇਆ ਵੀ ਕੋਈ ਸਰਪੈਂਚ ਦਾ ਮੁੰਡਾ ਵਿਰੀਂਦਰ ਤੇ ਕੋਈ ਹੈਪੀ ਉਹਨਾਂ ਦੇ ਨਾਲ ਕੋਈ ਨਾਲ ਦਾਲ ਵਲ ਕੇ ਉਹਨਾਂ ਸ਼ਮ ਵੀ ਗੇਰਾ ਕੀਤਾ ਹੋਇਆ ਸੀ ਤੇ ਜਿਹਨੇ ਨਸ਼ੇ ਕਰਦੋਂ ਮੌਤ ਹੋ ਗਈ ਹੈ ਤੇ ਉਹਨੂੰ ਅਸੀਂ ਬਹੁਤ ਸਾਰੇ ਫਿਰ ਪੋਸਟਮਾਰਟਮ ਨਤੀਜਾ ਰਿਪੋਰਟ ਤੋਂ ਪੇਰਾ ਕੇ ਜੋ ਬੰਦੀ ਕਰ ਗਿਆ ਉਹ ਅੰਦਰ ਲਿਆਵਾਂਗੇ ਜਦੋਂ ਤੁਸੀਂ ਹਸਪੀਟਲ ਇੱਥੇ ਲੈ ਕੇ ਆਏ ਸੀਗੇ ਡੈੱਡ ਬੋਡੀ ਨੂੰ ਪਰਿਵਾਰ ਵਾਲਿਆਂ ਨਾਲ ਤੁਹਾਡੀ ਬੜੀ ਤੂ ਤੂ ਮਮਾ ਮੈਂ ਹੋਈ ਖਿੱਚਾ ਤਨੀ ਹੋਈ ਕੀ ਕਾਰਨ ਸੀਗਾ ਉਹ ਬਸ ਉਹੀ ਅਗਲੇ ਕਹਿੰਦੇ ਨੂੰ ਉਹਨੂੰ ਹਰੀ ਗੁ ਮਕਦਮੇ ਸਾਡੇ ਬੱਚੇ ਦੀ ਮੌਤ ਹੋਈ ਹੈ ਉਹ ਕਹਿੰਦੇ ਵੀ ਟੈਗ ਟੈਗ ਆਰ ਟੈਕ ਨਾਲ ਜੀ ਮੌਤ ਹੋਈ ਉਹ ਵੱਡੇ ਨੈਸ਼ਨਲ ਹੋਈ ਹੈ ਤੁਸੀਂ ਕਹਿ ਰਹੇ ਸੀ ਉਹਨਾਂ ਤੋਂ ਵੀ ਤੁਸੀਂ ਸਾਨੂੰ ਬਿਆਨ ਲਿਖਾ ਦਿਓ ਕਿ ਇਹ ਮੌਤ ਨਹੀਂ ਸਵੇਰੇ ਜੋ ਵਰਦੀ ਉਹਨਾਂ ਦੇ ਮਕਦਮੇ ਜਿਨ੍ਹਾਂ ਦੇ ਪਰਿਵਾਰ ਦੇ ਮੈਂਬਰ ਤੇ ਬੰਦੀ ਕਾਰਵਾਈ ਉਹ ਮਿਚਲੇ ਆਵਾਂਗੇ ਉਹ ਸਾਹਮਣੇ ਤੇ ਨੌਜਵਾਨ ਦੀ ਉਮਰ ਕਿੰਨੀ ਸੀ ਜਿਹਦੀ ਡੈਥ ਹੋਈ ਹੈ ਕਰੀਬਨ 23 24 ਸਾਲਾਂ ਦਾ ਵੀ ਦੱਸਿਆ ਜਾਂਦੇ ਉਹ ਵੀ ਉਹਦੇ ਦੋ ਤਿੰਨ ਲੜਕੀਆਂ ਨੇ ਲਾਸਟ ਤੋਂ ਬਰਾਮਦ ਕੀਤੀ ਇਹ ਲਾਸਟਰ ਇੱਕ ਮੋਟਰ ਦੀ ਬੋਲਾ ਰੋਤੀ ਨਾ ਕੋ ਪੁੱਠੀ ਫਰਮ ਦੀ ਨੇੜੇ ਇੱਕ ਮੋਟਰ ਹੈ ਜਿੱਥੇ ਸਾਨੂੰ ਇਹ ਮਿਲੀ ਹੈ ਤੇ ਹੁਣ ਡੈਡ ਆਫ ਜਮਾ ਕਰਾਇਆ ਤੁਹਾਨੂੰ ਕੀ ਲੱਗਦਾ ਸੀ ਜਦੋਂ ਤੁਸੀਂ ਉੱਥੇ ਪਹੁੰਚੇ ਤੇ ਅੱਖ ਮੈਂ ਚੈੱਕ ਕੀਤਾ ਜਿਸ ਸਮ ਨੂੰ ਮੈਂ ਚੈੱਕ ਕੀਤਾ ਮੈਂ ਜੀਵ ਚੈੱਕ ਕੀਤੀ ਮੈਂ ਉਹਦੇ ਕੰਨ ਦੇਖੇ ਮੈਂ ਫਿਰ ਉਹਨਾਂ ਦਾ ਮਾਸਟਰ ਤਲਾਸ਼ੀ ਲਈ ਮੈਨੂੰ ਮੈਨੂੰ ਉਹ ਉਧਰ ਕਰਨਦਰ ਨਹੀਂ ਲੱਗਦਾ ਸੀ ਵੀ ਉਹ ਇਸ ਤਰ੍ਹਾਂ ਵੀ ਜਿਵੇਂ ਦੇਖੀ ਵੀ ਕੋਈ ਸੁਣਾਈ ਦੇ ਜਿਵੇਂ ਮਾਰਿਆ ਹੋਵੇ ਉਸ ਤਰ੍ਹਾਂ ਜੀਬ ਦੇਖੀ ਮੈਂ ਕੰਨ ਦੇਖੇ ਤੇ ਉਸ ਤਰ੍ਹਾਂ ਇਹ ਮਾਮਲਾ ਆ ਜਾ ਤਾਂ ਪਹਿਲਾਂ ਮੈਂ ਕਰ ਲਿਆ ਸੀ ਜਾ ਕੇ ਬਾਕੀ ਸਵੇਰੇ ਨਾਲ ਕੋਸ਼ਿਸ਼ ਮਰਨ ਕਿਤੇ ਉਹਗਰ ਵੀ ਮਿਲਿਆ ਰਹੀ ਨੀ ਨਹੀਂ ਮੈਨੂੰ ਕੋਈ ਸਾਈਟਾਂ ਨਹੀਂ ਬਣੀ ਮਿਲੀਆਂ ਟਿਕੇ ਨਾਲ ਟਿਕੇ ਵਾਲੀ ਸਿਰੰਜ ਮੈਂ ਥੋੜਾ ਪਾਸੇ ਜੀ ਹੋ ਸਕਦਾ ਐਸ.ਚ.ਓ ਨਾਲ ਦੂਜੇ ਅਫਸਰਾਂ ਨੂੰ ਹੋਲੇ ਮਿਲੀਆਂ ਹੁਣ ਤੇ ਕੈਂਸਲ ਹੋ ਗਏ ਮੈਂ ਜਿੰਨੇ ਮੈਂ ਤਲਾਸ਼ ਦਾ ਮੱਝਾ ਕੀਤਾ ਹੀ ਗਾ Thank you not